ਦੋਸਤੋ, Ludhiana Kisan Mela ਤੇ ਤੁਹਾਡਾ ਸਵਾਗਤ ਹੈ। ਅੱਜ ਇੱਕੀ ਤਰੀਕ, ਇੱਕੀ ਮਾਰਚ ਦੋ ਹਜ਼ਾਰ ਪੱਚੀ ਦਾ ਮੇਲਾ ਇਹ, ਤੇ ਅੱਜ ਸਵੇਰੇ ਸਵੇਰੇ ਸਵਾ ਕੁ ਅੱਠ ਵਜੇ ਦਾ ਟਾਈਮ ਹੈ। ਇਹ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ A to Z ਮੇਲੇ ਹੀ ਦਿਖਾ ਦਾਂਗੇ, ਮੋਟੀ ਮੋਟੀ ਕਵਰਿੰਗ ਕਰਕੇ, ਕਿਉਂਕਿ ਇਸ ਤੋਂ ਬਾਅਦ ਜਿਉਂ-ਜਿਉਂ ਦਿਨ ਵੱਧਦਾ ਜਾਊਗਾ ਟਾਈਮ ਤੇ ਭੀੜ ਹੁੰਦੀ ਜਾਊ। ਤੁਹਾਨੂੰ ਸਵੇਰੇ ਸਵੇਰੇ ਇੱਕ ਵਾਰੀ ਸਾਰੇ ਮੇਲੇ ਦਾ ਗੇੜਾ ਮਰਾਉਣਾ। ਉਸ ਕਾਰਨਰ ਦੇ ਵਿੱਚ ਪਹੁੰਚ ਚੁੱਕੇ ਹਾਂ ਜਿੱਥੇ ਬੀਜ ਵਿਕਦਾ, ਅੱਠ ਵਜੇ ਤੋਂ ਪੰਜ ਵਜੇ ਤੱਕ ਦਾ ਸਮਾਂ। ਤੇ ਤੁਹਾਨੂੰ ਜਿਵੇਂ ਦੱਸਿਆ ਸੀ ਆਪਾਂ ਕੱਲ ਵੀਡੀਓ ਦੇ ਵਿੱਚ ਵੀ P R ਇੱਕ ਸੌ ਇਕੱਤੀ ਤੋਂ ਬਾਅਦ ਜਿਹੜੀ ਵੈਰਾਈਟੀ ਆਈ ਆ P R ਇੱਕ ਸੌ ਬੱਤੀ, ਉਹਨੂੰ ਲੈ ਕੇ ਇਸ ਵਾਰ ਲਾਈਨਾਂ ਲੱਗਣੀਆਂ ਨੇ। ਤੁਸੀਂ ਦੇਖ ਸਕਦੇ ਹੋ ਲੰਬੀਆਂ ਲਾਈਨਾਂ ਲੱਗ ਚੁੱਕੀਆਂ ਨੇ। P R ਇੱਕ ਸੌ ਬੱਤੀ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਨਵੀਂ ਵੈਰਾਈਟੀ ਆਈ ਆ, ਉਹਦਾ ਸੀਡ ਵੰਡਿਆ ਜਾਣਾ ਅੱਜ ਇੱਥੇ। ਤੇ ਇਕੱਠ ਤੁਸੀਂ ਦੇਖ ਸਕਦੇ ਹੋ, ਬੀਜ ਮਿਲਣਾ ਸ਼ੁਰੂ ਹੋ ਗਿਆ। ਉਹ ਜ਼ਿਆਦਾਤਰ ਖਿੜਕੀਆਂ ਬੰਦ ਹੀ ਨੇ, ਪਰ ਹਲੇ ਦੇਖੋ ਪਿੱਛੇ ਤੱਕ ਜਮਾਂ ਇਕੱਠ ਪੂਰਾ। P R ਇੱਕ ਸੌ ਬੱਤੀ ਦੀ ਪੂਰੀ ਡਿਮਾਂਡ ਆ। ਜ਼ਿਆਦਾਤਰ ਇੱਥੇ ਤੁਹਾਨੂੰ ਪ੍ਰੋਡਿਊਸਰ ਹੀ ਦੇਖਣ ਨੂੰ ਮਿਲਣਗੇ ਤੇ ਆਮ ਫਾਰਮਰ ਵੀ ਨੇ, ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਹੈ, ਵੀਡੀਓ ਵਗੈਰਾ ਪੈ ਜਾਂਦੀਆਂ ਨੇ ਹੁਣ, ਇਸ ਕਰਕੇ ਬੰਦੇ ਤੁਰੀ ਫਿਰਦੇ ਨੇ ਵੀ ਹਰੇਕ ਨੂੰ ਆਇਆ ਮੈਨੂੰ ਮਿਲ ਜੇ। ਤੇ ਬੀਜ ਮਿਲੂਗਾ ਸਾਰਿਆਂ ਨੂੰ, ਚਾ ਮੈਨੂੰ ਲੱਗਦਾ ਦੋ ਦੋ ਚਾਰ ਚਾਰ ਕਿਲੋ ਆਹੀ ਇੱਕ ਇੱਕ ਥੈਲੀ ਮਿਲਣੀ ਆ। ਆਹ ਦੇਖੋ ਝੋਨਾ P R ਇੱਕ ਸੌ ਬੱਤੀ, ਖਿੜਕੀ ਗਿਆਰਾਂ ਬਾਰਾਂ ਤੇਰਾਂ ਤੇ ਹੈ। ਇੱਕ ਸੌ ਬੱਤੀ ਕਰਕੇ ਹੈ ਜਿਹੜਾ ਇਹ ਸਾਰਾ ਇਕੱਠ ਹੈ। ਜੇ ਕੋਈ ਨਵੀਂ ਵੈਰਾਈਟੀ ਨਾ ਆਵੇ ਤਾਂ ਇੰਨਾ ਇਕੱਠ ਨਹੀਂ ਹੁੰਦਾ। ਜਿਹੜੇ ਸਾਲ ਵੈਰਾਈਟੀ ਆਉਂਦੀ ਆ ਕੋਈ ਨਾ ਕੋਈ, ਉਸੇ ਸਾਲ ਗਾਹ ਪੈਂਦਾ। ਪਰ ਇਹ ਐਤਕੀ ਥੋੜ੍ਹਾ ਜਿਹਾ ਪਰਮਲ ਦਾ ਤੁਹਾਨੂੰ ਪਤਾ ਡਾਮਾਡੋਲ ਜੇ ਹੋ ਗਿਆ ਕੰਮ, ਮੋਇਸਚਰ ਵਗੈਰਾ ਆਉਣ ਕਰਕੇ ਛੱਬੀ ਦੇ ਵਿੱਚ। ਇੱਕ ਸੌ ਬੱਤੀ, ਇੱਕ ਸੌ ਬੱਤੀ ਪੂਰੀ ਫੁੱਲ ਲੱਗੂ ਜੀ, ਆਹ ਤਾਂ ਹੀ ਲਾਈਨਾਂ ਲੱਗੀਆਂ ਨੇ। P R ਇੱਕ ਸੌ ਬੱਤੀ ਇੱਕ ਵਿਅਕਤੀ ਨੂੰ ਇੱਕੋ ਹੀ ਥੈਲੀ ਦਿੱਤੀ ਜਾਊ। ਨਹੀਂ ਅੱਗੇ ਕੀ ਹੁੰਦਾ ਸੀ ਵੀ ਇੱਕ ਬੰਦਾ ਲਾਈਨ ਦੇ ਵਿੱਚ ਲੱਗ ਜਾਂਦਾ ਸੀ, ਚਾਰ ਚਾਰ ਪੰਜ ਪੰਜ ਜਾਣਿਆਂ ਦੇ ਆਧਾਰ ਕਾਰਡ ਤੇ ਜਦੋਂ ਦੇਣ ਲੱਗੇ ਸੀ ਉਦੋਂ ਪਿੰਡ ਚੋਂ ਆਧਾਰ ਕਾਰਡ ਇਕੱਠੇ ਕਰਕੇ ਲੈ ਜਾਂਦੇ ਸੀ ਵੀ ਉਹ ਰੋਟੀ ਖਾਣ ਗਿਆ ਹੋਇਆ, ਐਂ ਗਿਆ ਹੋਇਆ। ਉਹ ਸਿਸਟਮ ਐਤਕੀ ਸਮਝ ਗਈ ਗੌਰਮੈਂਟ, ਤਾਂ ਕਰਕੇ ਹੁਣ ਆਧਾਰ ਕਾਰਡਾਂ ਤੇ ਬੀਜ ਦੇਣਾ ਬੰਦ ਕਰਤਾ। ਜਿਹੜਾ ਬੰਦਾ ਐਟ ਪ੍ਰੈਜ਼ੈਂਟ ਮੌਕੇ ਤੇ ਹਾਜ਼ਰ ਹੈ ਉਸੇ ਨੂੰ ਇੱਕੋ ਹੀ ਥੈਲੀ ਮਿਲਦੀ ਹੈ। ਦੇਖੋ ਜੀ, ਪੈਡੀ ਪਲਾਂਟਰ ਆਟੋਮੈਟਿਕ ਆ ਗਿਆ ਹੁਣ, ਇਹ ਯੂਨੀਵਰਸਿਟੀ ਦੇ ਵਿੱਚ ਟਰਾਇਲ ਚੱਲ ਰਿਹਾ। ਸੈਲਫ ਡਰਾਈਵ ਹੈ ਇਹ, ਇਹ ਆਪਦੇ ਆਪ ਹੀ ਇਹਨੇ ਆਪਦੇ ਆਪ ਨੂੰ ਚਲਾਈ ਜਾਣਾ, ਇਹ 'ਤੇ ਕੋਈ ਕਿਸੇ ਬੰਦੇ ਦੀ ਲੋੜ ਨਹੀਂ ਹੈਗੀ। ਦੇਖੋ ਇਹਦੇ ਵਿੱਚ ਪਨੀਰੀ ਪੈ ਜਾਂਦੀ ਆ ਆਪਣੇ ਆਪ, ਇਹ ਮਸ਼ੀਨ ਨੇ ਜਿਹੜਾ ਝੋਨਾ ਲਾਉਂਦੇ ਜਾਣਾ ਕੱਦੂ ਦੇ ਵਿੱਚ। ਆਟੋ ਡਰਾਈਵ ਹੈ ਇਹ, ਅੱਗੋਂ ਜਿਵੇਂ ਇਹਨੇ ਮੁੜ ਜਾਣਾ ਆਪਣੇ ਆਪ, ਕੋਈ ਇਹ 'ਤੇ ਇੱਕ ਵੀ ਬੰਦੇ ਦੀ ਲੋੜ ਨਹੀਂ। ਸੈਲਫ ਡਰਾਈਵ ਮਸ਼ੀਨਾਂ ਆ ਗਈਆਂ। ਕੀ ਕੀਮਤ ਰਹਿੰਦੀ ਹੈ ਇਹਦੀ, ਕੀ ਸਿਸਟਮ ਆ ਸਾਰਾ, ਉਹ ਤਾਂ ਜਦੋਂ ਮਾਰਕੀਟ ਦੇ ਵਿੱਚ ਲਾਂਚ ਹੁੰਦੀ ਆ ਫੇਰ ਹੀ ਪਤਾ ਲੱਗਦਾ, ਜਦੋਂ ਇੱਕ ਅੱਧੀ ਪ੍ਰਾਈਵੇਟ ਫਰਮ ਲੈ ਕੇ ਆਉਂਦੀ ਹੈ ਇਹਨੂੰ। ਹਲੇ ਇਹਦੇ ਰੇਟ ਵਗੈਰਾ ਬਾਰੇ ਕੁਛ ਨਹੀਂ ਕਹਿ ਸਕਦੇ, ਪਰ ਇਹ ਪ੍ਰੋਜੈਕਟ 'ਤੇ ਕੰਮ ਹੋਣ ਲੱਗ ਗਿਆ ਯੂਨੀਵਰਸਿਟੀ ਦੇ ਵਿੱਚ।
ਮੈਸ਼ੀਓ ਵਾਲਿਆਂ ਨੇ ਐਤਕੀ ਬਿਲਕੁਲ ਨਵਾਂ ਐਮ ਬੀ ਪਲਾ ਲਾਂਚ ਕੀਤਾ, ਜਿਹੜਾ ਇਹ ਰਿਵਰਸੀਬਲ ਐਮ ਬੀ ਪਲਾ ਤਿੰਨ ਵਾਲਾ। ਇਹ ਬਿਲਕੁਲ ਨਵੀਂ ਤਕਨੀਕ ਦੇ ਨਾਲ ਲੈ ਕੇ ਆਏ ਨੇ, ਜਿਹੜਾ ਬਹੁਤ ਜ਼ਿਆਦਾ ਵਧੀਆ ਕੰਮ ਕਰੂ, ਪਹਿਲਾਂ ਵਾਲੇ ਨਾਲੋਂ ਬਹੁਤ ਜ਼ਿਆਦਾ ਐਕੂਰੇਟ ਹੈ। ਇਹਦਾ ਕੰਮ ਕਰਨ ਦਾ ਤਰੀਕਾ ਵੱਖਰਾ। ਇਹਦਾ ਆਪਾਂ ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਹੀ ਚਲਾ ਕੇ ਡੈਮੋ ਕਰਕੇ ਦਿਖਾਵਾਂਗੇ ਵੀ ਕਿੰਨੀ ਕੁ ਗੱਲਬਾਤ ਵਧੀਆ, ਕੀ ਚੀਜ਼ ਹੈ।
ਸੋਨਾਲੀਕਾ ਕੰਪਨੀ ਵਰਲਡ ਲੈਵਲ ਦਾ ਬ੍ਰਾਂਡ ਆ, ਤੁਹਾਨੂੰ ਪਤਾ ਸੋਨਾਲੀਕਾ।
ਅਕਾਲ ਜੀ, ਮੈਂ ਨਿਮਰਤਾ ਕੰਬੋਜ। ਅੱਜ ਮੈਂ P A U ਕਿਸਾਨ ਮੇਲੇ ਵਿੱਚ ਲੁਧਿਆਣਾ ਪਹੁੰਚੀ ਹੋਈ ਹਾਂ ਸੋਨਾਲੀਕਾ ਦੇ ਸੈੱਟ ਤੇ। ਸੋ ਮੇਰੇ ਨਾਲ ਇੱਥੇ ਮੌਜੂਦ ਨੇ ਧਰਮਪ੍ਰੀਤ ਜੀ, ਇਹ YouTube blogger ਨੇ ਤੇ ਅਲੱਗ-ਅਲੱਗ ਬ੍ਰਾਂਡ ਨਾਲ ਇਹ ਕੰਮ ਕਰਦੇ ਨੇ। ਸੋ ਅੱਜ ਤੁਹਾਨੂੰ ਇਹ ਜਾਣਕਾਰੀ ਦੇਣਗੇ ਸੋਨਾਲੀਕਾ ਬਾਰੇ। ਸੋ ਸਤਿ ਸ਼੍ਰੀ ਅਕਾਲ ਧਰਮ ਦਾ ਧਰਮਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਮੈਮ।
ਤੇ
ਸੋਨਾਲੀਕਾ ਉਹ ਕੰਪਨੀ ਹੈ ਜੀ ਜਿਹਦਾ ਦੁਨੀਆ ਦੇ ਵਿੱਚ ਮੈਮ ਆਲ ਵਰਲਡ ਦੇ ਵਿੱਚ ਇੱਕ ਸੌ ਤਰਾਨਵੇਂ ਦੇਸ਼ ਨੇ, ਇੱਕ ਸੌ ਪੈਂਹਠ ਦੇਸ਼ਾਂ ਦੇ ਵਿੱਚ ਸੋਨਾਲੀਕਾ ਦਾ ਨਾਮ ਨਹੀਂ ਵਿਕਦਾ, ਪ੍ਰੋਡਕਟ ਵਿਕਦੇ ਨੇ, ਟਰੈਕਟਰ ਜਾਂਦਾ ਇਹਨਾਂ ਦਾ।
ਜੀ
ਤਾਂ ਕਰਕੇ ਇਹ ਕੰਪਨੀ ਹੁਸ਼ਿਆਰਪੁਰ ਦੇ ਵਿੱਚ ਸ਼ੁਰੂ ਹੋਈ ਸੀ। ਆਮ ਜੇ ਬੰਦੇ ਸੀਗੇ, ਮਿੱਤਲ ਮਿੱਤਲ ਤੁਹਾਨੂੰ ਪਤਾ ਆਪਣੇ ਇੰਡੀਆ ਦਾ ਹੀ ਸਰਨੇਮ ਸਰਨੇਮ ਆ।
ਜੀ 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 ਹਾਂਜੀ।
ਇਹਨਾਂ ਨੇ ਸ਼ੁਰੂ ਕੀਤੀ ਤੇ ਅੱਜ ਕੰਪਨੀ ਦਾ ਵਰਲਡ ਵਾਈਡ ਔਰਾ। ਇਹ ਥ੍ਰੈਸ਼ਰ ਬਣਾਉਣ ਲੱਗੇ ਸੀ ਜੀ ਪਹਿਲਾਂ, ਤੇ ਥ੍ਰੈਸ਼ਰ ਬਣਾਉਂਦੇ ਬਣਾਉਂਦੇ ਇਹਨਾਂ ਨੇ ਟਰੈਕਟਰ ਦੇ ਵਿੱਚ ਨਾਮ ਬਣਾਇਆ। ਅੱਜ ਕੰਬਾਈਨ, ਰੋਟਾਵੇਟਰ, ਸੁਪਰ ਸੀਡਰ, ਉਹ ਕੋਈ ਇੰਪਲੀਮੈਂਟ ਨਹੀਂ ਹੈਗਾ ਐਗਰੀਕਲਚਰ ਦਾ ਜਿਹੜੀ ਸੋਨਾਲੀਕਾ ਬਣਾਉਂਦੀ ਨਹੀਂ ਤੇ ਓਨਲੀ ਮੈਨੂਫੈਕਚਰਿੰਗ ਨਹੀਂ ਕਰਦੀ। ਇਹਨਾਂ ਦਾ ਨਾਮ ਹੈ ਜੀ ਹਰੇਕ ਚੀਜ਼ ਦੇ ਵਿੱਚ ਕੁਆਲਿਟੀ ਆ। ਸੁਪਰ ਸੀਡਰ ਪਹਿਲੀ ਵਾਰੀ ਮਾਰਕੀਟ ਦੇ ਵਿੱਚ ਚੱਲਿਆ ਦੋ ਕੁ ਸਾਲਾਂ ਦਾ, ਪਰ ਜਿੰਨੀਆਂ ਕਿ ਮੇਰੇ ਕੋਲੇ ਫੀਡਬੈਕ ਆਏ ਨੇ, ਵੀਡੀਓਸ ਆਏ ਨੇ, ਦੀ ਗੁੱਡ। ਬਹੁਤ ਬਹੁਤ ਧੰਨਵਾਦ ਜੀ।
ਸੋ ਬਹੁਤ ਵਧੀਆ ਲੱਗਿਆ ਤੁਸੀਂ ਸੋਨਾਲੀਕਾ ਦੇ ਸੈੱਟ ਤੇ ਆ ਕੇ ਬਹੁਤ ਵਧੀਆ ਜਾਣਕਾਰੀ ਦਿੱਤੀ। ਸੋ ਰੇਕ ਅੱਜ ਨਵਾਂ ਲਾਂਚ ਹੋ ਰਿਹਾ ਜੀ ਹਨਾ, ਤੇ ਬਹੁਤ ਹੀ ਵਧੀਆ ਇਹ ਪ੍ਰੋਡਕਟ ਆ, ਇਹਨੂੰ ਮਿੰਨੀ ਜਹਾਜ਼ ਵੀ ਕਹਿੰਦੇ ਨੇ।
ਬਾਕੀ ਫੋਲੋ ਜ਼ਰੂਰ ਕਰ ਲਿਓ ਮੈਮ ਦੇ ਪੇਜ ਨੂੰ।
ਤੇ ਮੇਰੇ ਪੇਜ ਨੂੰ ਵੀ ਫੋਲੋ ਕਰ ਲਿਓ ਜੀ, ਤੇ ਧਰਮਪ੍ਰੀਤ ਜੀ ਦੇ ਹਨਾ YouTube channel ਨੂੰ ਵੀ ਫੋਲੋ ਕਰ ਲਿਓ। ਤੁਹਾਨੂੰ ਇਹ ਇਸ ਤਰ੍ਹਾਂ ਹੀ ਵੱਖ-ਵੱਖ ਪ੍ਰੋਡਕਟਸ ਬਾਰੇ ਜਾਣਕਾਰੀ ਦਿੰਦੇ ਰਹਿਣਗੇ।
Thank you.
So follow ਕਰੋਗੇ ਤਾਂ ਹੀ ਤੁਹਾਡੇ ਤੱਕ ਜਾਣਕਾਰੀ ਪਹੁੰਚੇਗੀ।
ਬਾਕੀ ਦੋਸਤੋ, ਇਕੱਠ ਇਸ ਵਾਰ ਘੱਟ ਸੀ, ਹਰ ਸਾਲ ਦੀ ਤਰ੍ਹਾਂ ਉਨਾ ਇਕੱਠ ਨਹੀਂ ਹੋਇਆ ਮੇਲੇ ਦੇ ਵਿੱਚ। ਪਤਾ ਨਹੀਂ ਕਿਉਂ ਮਾਹੌਲ ਜਿਹਾ ਨਹੀਂ ਬਣਿਆ ਜਿੰਨਾ ਹਰ ਸਾਲ ਹੁੰਦਾ। ਵਧੀਆ ਸੀ, ਪਰ ਪਿਛਲੀ ਵਾਰ ਜਿੰਨਾ ਰਸ ਨਹੀਂ ਲੱਗਿਆ ਇੰਨਾ ਜਿੰਨਾ ਸਤੰਬਰ ਮੇਲੇ ਦੇ ਵਿੱਚ ਰਸ ਸੀ। ਅਤੇ ਇਹ ਤੁਸੀਂ ਦੇਖ ਸਕਦੇ ਹੋ ਗੰਨੇ ਦੀਆਂ ਵੈਰਾਈਟੀਆਂ, ਕਣਕ ਦੀਆਂ ਵੈਰਾਈਟੀਆਂ। ਇੱਥੇ PAU ਮੇਲੇ 'ਤੇ ਕੀ ਹੁੰਦਾ, ਜਾਣਕਾਰੀ ਬਹੁਤ ਜ਼ਿਆਦਾ ਮਿਲਦੀ ਹੈ ਯੂਨੀਵਰਸਿਟੀ ਦੇ ਡਾਕਟਰਾਂ ਵੱਲੋਂ, ਸਟੂਡੈਂਟਾਂ ਵੱਲੋਂ ਸੈਂਪਲ ਪੇਸ਼ ਕੀਤੇ ਜਾਂਦੇ ਨੇ, ਜਿਵੇਂ ਆਹ ਕਾਲੀ ਗਾਜਰ ਆ ਗਈ, ਮਟਰ ਗਾਜਰ, ਅਤੇ ਬਾਕੀ ਗਾ ਇਹਨਾਂ ਦੀ ਖੇਤੀ ਬਾਰੇ ਜਾਣਕਾਰੀ ਬਕਾਇਦਾ ਇਹਨਾਂ ਨੇ ਬੰਦੇ ਲਾਏ ਹੁੰਦੇ ਨੇ। ਅਤੇ ਕਣਕ ਦੀ ਜੇ ਗੱਲ ਕਰੀਏ ਤਾਂ ਯੂਨੀਵਰਸਿਟੀ ਦੀ ਨਵੀਂ ਵੈਰਾਈਟੀ ਆ ਰਹੀ ਆ ਪੰਜਾਬ ਦੀ ਪੀ ਬੀ ਡਬਲਿਊ ਅੱਠ ਸੌ ਬਹੱਤਰ, ਜਿਹੜੀ ਅੱਠ ਸੌ ਛੱਬੀ ਦੇ ਉੱਪਰ ਦੀ ਹੋਊਗੀ। ਇਹ ਰਿਲੀਜ਼ ਹੋ ਚੁੱਕੀ ਹੈ, ਇਹਦਾ ਸੀਡ ਤੁਹਾਨੂੰ ਅਗਲੇ ਸਾਲ ਮਿਲਣਾ ਸਟਾਰਟ ਹੋ ਜਾਊਗਾ।
ਤੇ ਬਾਕੀ ਅੱਠ ਸੌ ਛੱਬੀ, ਸੱਤ ਸੌ ਛਿਆਹਠ ਉਹ ਵੈਰਾਈਟੀਆਂ ਤੁਹਾਨੂੰ ਪਤਾ, ਅੱਠ ਸੌ ਉਣਹੱਤਰ ਵਗੈਰਾ ਪਹਿਲਾਂ ਆਉਂਦੀਆਂ ਹੀ ਨੇ ਯੂਨੀਵਰਸਿਟੀ ਦੀ।
ਐਤਕੀ ਮੰਦਾ, ਤੂੜੀ ਵਾਲੀ ਮਸ਼ੀਨ ਦਾ ਸੀਜ਼ਨ ਮੰਦਾ ਕਰਕੇ ਇੱਧਰ ਨੂੰ ਜਿਹੜਾ ਲੋਹੇ ਵਾਲੇ ਪਾਸੇ ਇਕੱਠ ਹੈ ਨਹੀਂ ਹੈਗਾ।
ਬਾਕੀ ਹੋਰ ਮੇਲੇ ਦੀਆਂ ਵੀਡੀਓ, ਡਿਟੇਲਡ ਵੀਡੀਓ ਪਾਵਾਂਗੇ, ਜਿਵੇਂ ਮਹਿੰਦਰਾ ਦੀ ਹੋ ਗਈ ਜਾਂ ਬੀਜਾਂ ਬਾਰੇ, ਉਹ ਕੱਲੀ ਕੱਲੀ ਆਊਗੀ। ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਆਪਣੇ ਚੈਨਲ ਨੂੰ। ਇਸ ਤਰ੍ਹਾਂ ਜੁੜੇ ਰਹੋ ਜੀ ਖੇਤੀਬਾੜੀ ਦੀਆਂ ਨਵੀਆਂ ਨਵੀਆਂ ਜਾਣਕਾਰੀਆਂ ਦੇ ਲਈ।